ਸਤਿਨਾਮ, ਸਤਿਨਾਮ, ਸਤਿਨਾਮ। ਬੇਗਮਪੁਰਾ ਸਹਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗਾਹ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਰਹਾਉ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸਹਿ ਮਾਮੂਰ। ਤਿਉ ਤਿਉ ਸੈਲ ਕਰਹਿ ਜਿਉ ਭਾਵੈ, ਮਹਰਮ ਮਹਲ ਨ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਰੀ ਸੋ ਮੀਤ ਹਮਾਰਾ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਰੀ ਸੋ ਮੀਤ ਹਮਾਰਾ। ਸਤਿਨਾਮ। ਬੇਗਮਪੁਰਾ ਸਹਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ। ਗੁਰਾਂ ਜੀ ਦੇ ਸੁਪਨਿਆਂ ਦੀ ਨਗਰੀ ਹੈ ਬੇਗਮਪੁਰਾ।
ਜਿਸ ਨੂੰ ਆਪ ਜੀ ਨੇ ਤਤਕਾਲੀ ਅਤੇ ਭੂਤਕਾਲੀ ਪ੍ਰਸਥਿਤੀਆਂ ਨੂੰ ਵੇਖਦਿਆਂ ਹੋਇਆਂ ਵਰਤਮਾਨ ਸਮੇਤ ਭਵਿੱਖ ਹਿੱਤ ਚਿਤਵਿਆ ਸੀ। ਆਪ ਜੀ ਨਿਤ ਕਾਰ ਵਿਹਾਰ ਕਰਦੇ ਹੋਏ ਉਸ ਪੁਰੀ ਦੇ ਸੁਪਨੇ ਉਣਦੇ ਸਨ। ਹੱਥ ਕਾਰ ਵੱਲ ਸੀ ਤੇ ਮਨ ਮਨੁੱਖਤਾ ਲਈ ਆਦਰਸ਼ ਅਤੇ ਸੁਖਮਈ ਰਾਜ ਦੀ ਉਣਤੀ ਵੱਲ। ਆਪਣੇ ਸੋਨੇ ਤੋਂ ਵੀ ਸ਼ੁੱਧ ਹਿਰਦੇ ਵਿੱਚ ਇੱਕ ਇੱਕ ਇੱਟ ਲਾ ਕੇ ਇਹ ਸ਼ਹਿਰ ਤਿਆਰ ਕਰ ਲਿਆ ਸੀ। ਹਰ ਵਿਵਸਥਾ ਚਿਤਵ ਲਈ ਸੀ ਇਸ ਸ਼ਹਿਰ ਦੀ। ਦੁੱਖ ਅਤੇ ਚਿੰਤਾ ਦੋਵੇਂ ਬਹੁਤ ਵੱਡੇ ਰੋਗ ਹਨ। ਮਨੁੱਖ ਦੁੱਖ ਤੋਂ ਬੜਾ ਡਰਦਾ ਹੈ, ਦੁੱਖ ਥੀਂ ਦੌੜਦਾ ਹੈ। ਚਿੰਤਾ ਇਸ ਨੂੰ ਸੌਣ ਨਹੀਂ ਦਿੰਦੀ, ਇੱਕ ਵੀ ਸਾਹ ਚੈਨ ਨਾਲ ਲੈਣ ਨਹੀਂ ਦਿੰਦੀ। ਹਰ ਵੇਲੇ ਚਿਖਾ ਵਿੱਚ ਪਿਆ ਜਿਉਂਦਾ ਸੜਦਾ ਹੈ। ਜ਼ਰਾ ਸੋਚੀਏ, ਜਦੋਂ ਮਨੁੱਖ ਨੂੰ ਕੋਈ ਦੁੱਖ ਨਾ ਹੋਵੇ, ਕੋਈ ਚਿੰਤਾ ਨਾ ਹੋਵੇ, ਤਾਂ ਉਸ ਦਾ ਨਿਆਰਾ ਜੀਵਨ ਕਿਹੋ ਜਿਹਾ ਸੁਖਮਈ ਅਤੇ ਆਨੰਦਪੂਰਨ ਹੋਵੇਗਾ। ਸ੍ਰੀ ਗੁਰੂ ਜੀ ਨੇ ਸਾਡੇ ਲਈ ਉਹ ਜੀਵਨ ਚਿਤਵਿਆ ਹੈ। ਪਰਮਾਤਮਾ ਦੇ ਦੇਸ਼ ਨੂੰ ਅੱਖਾਂ ਅੱਗੇ ਰੱਖਦੇ ਹੋਏ ਸੰਸਾਰ ਦਾ ਉਹੋ ਜਿਹਾ ਤੰਤਰ ਹੋਣਾ ਚਿਤਵਦੇ ਹਨ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਬੇਗਮਪੁਰਾ ਸਾਰਿਆਂ ਲਈ ਹੈ। ਇਹ ਉਸ ਥਾਂ ਦੀ ਗੱਲ ਹੈ ਜੋ ਸਤਿਗੁਰਾਂ ਚਿਤਵਿਆ ਹੈ। ਰੱਬ ਦੇ ਭੈ ਵਿੱਚ ਖੁੱਲ੍ਹੀ ਖੁਸ਼ੀਆਂ ਭਰੀ ਜ਼ਿੰਦਗੀ ਦਾ ਆਲਮ। ਕਰ ਟੈਕਸ ਐਸਾ ਨਹੀਂ ਕਿ ਸੋਚਾਂ ਪਈਆਂ ਰਹਿਣ ਕਿ ਕਿਵੇਂ ਦੇਣਾ ਹੈ। ਸਿੱਟੇ ਵਜੋਂ ਉਸ ਤੋਂ ਬਚਣ ਲਈ ਉਪਾਅ ਸੋਚਣੇ ਪੈਣ, ਭ੍ਰਿਸ਼ਟਾਚਾਰ ਦਾ ਜਨਮ ਹੋਵੇ, ਕਮਾਈ ਦਾ ਵੱਡਾ ਹਿੱਸਾ ਕਰ ਵਿੱਚ ਹੀ ਚਲਿਆ ਜਾਵੇ, ਮਿਹਨਤ ਦਾ ਮੁੱਲ ਵੀ ਨਾ ਮੁੜੇ। ਹਾਂ, ਕਰ ਹੋਵੇ, ਪਰ ਜਿਹੜਾ ਚਿੰਤਾ ਦਾ ਕਾਰਨ ਨਾ ਬਣੇ। ਗੁਰੂ ਜੀ ਸਾਰੇ ਤਤਕਾਲੀ ਢਾਂਚੇ ਨੂੰ ਸਮਝਦੇ ਸਨ। ਖੁਦ ਚਮੜਾ ਅਤੇ ਹੋਰ ਸਮਿਆਨ ਵਿਵਸਾਏ ਲਈ ਖਰੀਦ ਕੇ ਲਿਆਉਂਦੇ ਸਨ ਤੇ ਦੁਨੀਆ ਨੂੰ ਖਰੀਦਦਿਆਂ ਅਤੇ ਵਿਹਾਰ ਕਰਦਿਆਂ ਵੇਖਦੇ ਸਨ। ਤਤਕਾਲੀ ਕਰ ਪ੍ਰਣਾਲੀ ਕਾਰਨ ਦੁਖੀ ਜਨਤਾ ਦਾ ਚਿੱਤਰ ਆਪ ਦੇ ਸਾਹਮਣੇ ਸੀ, ਜਿਸ ਦੇ ਸਨਮੁਖ ਆਪ ਜੀ ਦਾ ਬੇਗਮਪੁਰਾ ਸ਼ਹਿਰ ਖੜ੍ਹਾ ਹੋਇਆ। ਜ਼ਰਾ ਸੋਚੀਏ, ਐਸਾ ਥਾਂ ਜਿੱਥੇ ਭੁੱਲ ਹੋਣ ਦਾ ਵੀ ਡਰ ਨਹੀਂ, ਜਿੱਥੇ ਘਾਟਾ ਹੋਣ ਦਾ ਤੌਖਲਾ ਨਾ ਹੋਵੇ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਰਹਾਉ। ਹੁਣ ਜਗਤ ਦੇ ਨਿਸਤਾਰੇ ਦਾ ਭੇਤ ਮਿਲ ਗਿਆ ਹੈ, ਮਰਮ ਦਾ ਪਤਾ ਲੱਗ ਗਿਆ ਹੈ। ਲੰਬੀ ਸੋਚ ਵਿਚਾਰ ਪਿੱਛੋਂ ਇਹ ਸਿੱਟਾ ਪਾਇਆ ਹੈ। ਉਹ ਖੂਬ ਵਤਨ ਹੈ, ਰੱਬ ਦੇ ਨਾਂ ਵਰਗਾ। ਖੂਬ, ਬੜਾ ਖੂਬਸੂਰਤ ਹੈ ਉਹ, ਜਿੱਥੇ ਸਭ ਸੁਖੀ ਹਨ। ਹਾਂ, ਇਹ ਉਸ ਦੇਸ਼ ਦੀ ਗੱਲ ਹੈ, ਉਸ ਦੇਸ਼ ਦੀ। ਉੱਥੇ ਸਦਾ ਸੁੱਖ ਹੈ, ਸਦਾ ਆਨੰਦ ਹੈ। ਮੇਰੇ ਭਰਾਵੋ, ਵੇਖੋ, ਸਤਿਗੁਰੂ ਜੀ ਸਾਨੂੰ ਆਪਣਾ ਆਖਦੇ ਹਨ। ਕਿੱਡੀ ਵੱਡੀ ਗੱਲ ਹੈ ਉਹ ਸਾਡੇ ਲਈ। ਸਤਿਗੁਰੂ ਜੀ ਸਾਨੂੰ ਆਪਣਾ ਕਹਿੰਦੇ ਹਨ, ਨਿਵਾਜਦੇ ਹਨ, ਪਰ ਅਸਾਂ ਕਦੇ ਵੀ ਇੱਕ ਕਦਮ ਵੀ ਨਹੀਂ ਭਰਿਆ ਸਤਿਗੁਰਾਂ ਵੱਲ ਨੂੰ, ਉਹਨਾਂ ਦੇ ਹੋ ਜਾਣ ਲਈ, ਜਿਹੜੇ ਆਪਣੀ ਤਰਫ ਇੱਕ ਕਦਮ ਆਏ ਨੂੰ ਕਰੋੜਾਂ ਕਦਮ ਆ ਕੇ ਮਿਲਦੇ ਹਨ, ਗਲ ਲਾਉਂਦੇ ਹਨ, ਪਿਆਰ ਕਰਦੇ ਹਨ। ਫਿਰ ਸੋਚੀਏ, ਸਤਿਗੁਰੂ ਜੀ ਸਾਨੂੰ ਆਪਣਾ ਜਾਣ ਕੇ ਕਹਿ ਰਹੇ ਹਨ ਤੇ ਆਪਣਾ ਭਰਾ, ਭਰਾ ਦਾ ਰਿਸ਼ਤਾ ਜਾਣਦੇ ਆ ਨਾ ਕਿੰਨਾ ਗਹਿਰਾ ਹੁੰਦਾ। ਜਦੋਂ ਕੋਈ ਨਾਲ ਨਾ ਖਲੋਵੇ ਤਾਂ ਭਰਾ ਖਲੋਂਦੇ ਹਨ। ਭਰਾ ਭਾਵੇਂ ਕਿੰਨਾ ਵੀ ਮਾੜਾ ਗਲਤ ਹੋਵੇ, ਭਰਾ ਬੌੜੀ ਕਰਦੇ ਹਨ। ਆਓ, ਸਤਿਗੁਰੂ ਜੀ ਸਾਨੂੰ ਆਪਣੇ ਭਰਾ ਆਖ ਕੇ ਨਿਵਾਜ ਰਹੇ ਹਨ, ਗਰੀਬ ਨਿਵਾਜ਼ ਨੇ ਆਪ। ਤੇ ਜਦੋਂ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਗਲਵੱਕੜੀ ਵਿੱਚ ਲੈ ਕੇ ਭਰਾ ਆਖਦੇ ਹਨ, ਤਾਂ ਫਿਰ ਅਸੀਂ ਆਪੋ ਵਿੱਚ ਵੀ ਭਰਾ ਹੋਏ ਨਾ। ਫਿਰ ਸਾਡੇ ਮਨਾਂ ਵਿੱਚ ਦੂਈ ਦਵੈਤ ਕਿਉਂ ਰਹਿ ਜਾਵੇ ਇੱਕ ਦੂਜੇ ਲਈ? ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੋ ਆਹੀ। ਉਸ ਦੀ ਸਰਕਾਰ ਸਦਾ ਥਿਰ ਹੈ, ਉਸ ਨੂੰ ਕੋਈ ਹਿਲਾਉਣ ਵਾਲਾ ਨਹੀਂ। ਬੇਗਮਪੁਰੇ ਦੀਆਂ ਖਾਸੀਅਤਾਂ ਨੇ ਇਹ, ਉਹ ਸਹਿਜ ਰੂਪ ਵਿੱਚ ਹੀ ਸਵੈੰਭੂ ਥਿਰ ਹੈ। ਸਤਿਗੁਰੂ ਜੀ ਦੇ ਪਵਿੱਤਰ ਪਰਉਪਕਾਰੀ ਦਿਲੋ ਦਿਮਾਗ ਵਿੱਚ ਚਿਰਾਂ ਦੇ ਚਿੰਤਨ ਮਗਰੋਂ ਜੋ ਨਕਸ਼ਾ ਉਤਰਿਆ ਹੈ, ਉਸ ਨੂੰ ਸ਼ਬਦਾਂ ਰਾਹੀਂ ਉਤਾਰ ਰਹੇ ਹਨ, ਸਾਕਾਰ ਰੂਪ ਦੇ ਰਹੇ ਹਨ। ਇਹ ਧੁਰ ਅੰਦਰ ਦੀਆਂ ਗੱਲਾਂ ਹਨ। ਉੱਥੇ ਖੁਸ਼ਹਾਲੀ ਹੈ, ਬਰਾਬਰਤਾ ਹੈ। ਸਤਿਗੁਰੂ ਜੀ ਸਹਿਜ ਰੂਪ ਵਿੱਚ ਬੈਠੇ ਹਨ ਜਦੋਂ ਇਸ ਪੁਰੇ ਨੂੰ ਸ਼ਾਬਦਿਕ ਰੂਪ ਦੇ ਰਹੇ ਹਨ। ਧਿਆਨ ਪੂਰੇ ਦਾ ਪੂਰਾ ਉਸ ਪੁਰੇ ਵੱਲ ਹੈ, ਆਦਰਸ਼ ਪੁਰੇ ਵੱਲ।
ਇਸ ਨਕਸ਼ੇ ਦੇ ਸਨਮੁਖ ਤਤਕਾਲੀ ਸੱਤਾ ਜਰਜਰ ਹੋ ਕੇ ਕਿਰਦੀ ਜਾ ਰਹੀ ਹੈ, ਟੁੱਟਦੀ ਜਾ ਰਹੀ ਹੈ ਤੇ ਪੱਕੀਆਂ ਨੀਹਾਂ ਤੇ ਬੇਗਮਪੁਰੇ ਦੇ ਮਹੱਲ ਉਸਰ ਰਹੇ ਹਨ। ਦੁੱਖਾਂ ਭਰੀ ਚਲੰਤ ਪਰੰਪਰਾ ਅੱਗੇ ਸੁੱਖਾਂ ਦੇ ਸਾਹਾਂ ਵਿੱਚ ਜੀਵਿਆ ਜਾਣ ਵਾਲਾ ਜੀਵਨ ਧੜਕ ਰਿਹਾ ਹੈ। ਪਵਿੱਤਰ ਬਚਨ ਨੇ ਇਹ, ਮਿੱਠੇ ਨੇ, ਕਿੰਨਾ ਸਵਾਦ ਆਉਂਦਾ ਹੈ ਮਾਣ ਕੇ। ਸਤਿਗੁਰੂ ਜੀ ਪ੍ਰਤੱਖ ਹੋ ਉੱਠਦੇ ਹਨ। ਸਤਿਗੁਰੂ ਜੀ ਦਾ ਸਹਿਜ ਜੀਵਨ ਪ੍ਰਤੱਖ ਹੋ ਉੱਠਦਾ ਹੈ। ਆਬਾਦਾਨ ਸਦਾ ਮਸ਼ਹੂਰ, ਉਹਾਂ ਗਨੀ ਬਸਹਿ ਮਾਮੂਰ। ਉੱਥੋਂ ਦੇ ਵਸਣ ਵਾਲੇ ਚਮਕਦੇ ਵਿਵੇਕ ਵਾਲੇ ਹੋਣਗੇ, ਰੌਸ਼ਨ ਦਿਮਾਗ ਹੋਣਗੇ। ਉਹਨਾਂ ਵਿੱਚੋਂ ਪਿਆਰ ਤੇ ਅਪਣੱਤ ਦੀ ਮਹਿਕ ਆਵੇਗੀ। ਉਹ ਵਸੋਂ ਆਪਣੇ ਕਾਰਜਾਂ ਕਾਰਨ ਉੱਘੀ ਹੋਵੇਗੀ ਸਦਾ ਸਦਾ ਲਈ। ਉਹਨਾਂ ਦੇ ਜੱਸ ਨੂੰ ਕੋਈ ਮੇਟ ਨਹੀਂ ਸਕਦਾ। ਨਿਰਮਲ ਸੋਏ ਵਾਲੇ, ਆਪੋ ਵਿੱਚ ਹੀ ਕੋਈ ਈਰਖਾ ਨਹੀਂ, ਦਵੈਖ ਭਾਵ ਨਹੀਂ। ਉੱਥੇ ਉਸ ਥਾਂ ਵੱਡੀ ਆਤਮਿਕ ਪੂੰਜੀ ਵਾਲੇ ਜੀਵ ਵਸਦੇ ਹਨ। ਉਹ ਉਸ ਸ਼ਹਿਰ ਦੇ ਵਾਸੀ ਹਨ, ਉਹ ਰੱਜੇ ਹੋਏ ਹਨ। ਉਹਨਾਂ ਤਾਈਂ ਕੋਈ ਤਮਾ ਨਹੀਂ, ਲਾਲਚ ਨਹੀਂ, ਤ੍ਰਿਸ਼ਨਾ ਨਹੀਂ। ਹਾਂ, ਵਸਦੇ ਨੇ ਉੱਥੇ, ਨਿਰੋਗ ਦੇਹਾਂ ਨੇ ਉਹ ਤਿੰਨਾਂ ਤਾਪਾਂ ਤੋਂ। ਤਿਉ ਤਿਉ ਸੈਲ ਕਰਹਿ ਜਿਉ ਭਾਵੈ, ਮਹਰਮ ਮਹਲ ਨ ਕੋ ਅਟਕਾਵੈ। ਉੱਥੇ ਬੇਲੋੜੀਆਂ ਬੰਦਸ਼ਾਂ ਨਹੀਂ। ਇਹ ਪਵਿੱਤਰ ਸ਼ਬਦ ਇੱਕੋ ਬੈਠਕ ਵਿੱਚ ਸਤਿਗੁਰਾਂ ਨੇ ਲਿਖ ਲਿਆ ਸੀ। ਹਰੇਕ ਬਾਸ਼ਿੰਦਾ ਆਜ਼ਾਦ ਹਵਾ ਵਿੱਚ ਸਾਹ ਲੈਂਦਾ ਹੈ। ਇਹ ਹਰੇਕ ਬਾਸ਼ਿੰਦੇ ਦੀ ਮਰਜ਼ੀ ਤੇ ਮੁਨਹੱਸਰ ਹੈ ਕਿ ਕਿੱਥੇ ਕਿੱਧਰ ਜਾਣਾ, ਕਿਸੇ ਬਾਹਰੀ ਸੱਤਾ ਦੀ ਮਰਜ਼ੀ ਤੇ ਨਹੀਂ। ਉਸ ਦੀ ਸਰਬ ਸੱਤਾ ਦੇ ਮਾਲਕ ਨਾਲ ਰਸਾਈ ਹੈ। ਵੱਡਾ ਮਾਲਕ ਉਸ ਨੂੰ ਜਾਣਦਾ, ਉਹ ਵੱਡੇ ਮਾਲਕ ਦਾ ਵਿਸ਼ਵਾਸ ਪਾਤਰ ਹੈ। ਸੋ ਉਸ ਨੂੰ ਰਸਤੇ ਵਿੱਚ ਆਉਂਦੇ ਜਾਂਦੇ ਨੂੰ ਕੌਣ ਰੋਕ ਸਕਦਾ ਹੈ? ਉਸ ਨੂੰ ਰੋਕ ਕੇ ਕੌਣ ਪੁੱਛ ਸਕਦਾ ਹੈ? ਉਸ ਨੂੰ ਰੋਕ ਕੇ ਤੰਗ ਪਰੇਸ਼ਾਨ ਕਰਨ ਦੀ ਜੁਰਅਤ ਕਿਸ ਦੀ ਹੋ ਸਕਦੀ ਹੈ? ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਰੀ ਸੋ ਮੀਤ ਹਮਾਰਾ। ਗੁਰੂ ਜੀ ਆਪਣੇ ਬਚਨਾਂ ਰਾਹੀਂ ਸਿਧਾਂਤ ਦ੍ਰਿੜਾਉਂਦੇ ਹਨ। ਉਸ ਸ਼ਹਿਰ ਦਾ ਵਾਸੀ ਸਤਿਗੁਰੂ ਜੀ ਵਾਂਗ ਬੰਧਨਾਂ ਤੋਂ ਮੁਕਤ ਹੈ। ਉੱਥੇ ਜਾਤੀ ਦਾ ਕੋਈ ਬੰਧੇਜ ਨਹੀਂ, ਉੱਥੇ ਪਾਤੀ ਦਾ ਕੋਈ ਬੰਧੇਜ ਨਹੀਂ। ਇਹ ਨਹੀਂ ਕਿ ਉਸ ਪੁਰਾ ਕਿਸੇ ਖਾਸ ਜਾਤੀ ਜਾਂ ਵਰਗ ਲਈ ਹੈ। ਦੇਖੋ, ਮੈਂ ਚਮਾਰ, ਜਿਸ ਜਾਤੀ ਦੇ ਲੋਕਾਂ ਨੂੰ ਹੀਣਾ ਸਮਝਿਆ ਜਾਂਦਾ ਸੀ, ਹੋ ਕੇ ਉੱਥੇ ਪੁੱਜਾ ਹਾਂ, ਉੱਥੋਂ ਦਾ ਵਸਨੀਕ ਹੋਇਆ ਹਾਂ। ਤੁਸੀਂ ਸਾਰੇ ਵੀ ਹੋ ਸਕਦੇ ਹੋ, ਕਿਉਂ ਨਹੀਂ? ਕੋਈ ਵੀ ਸਾਡਾ ਮਿੱਤਰ ਬਣ ਸਕਦਾ ਹੈ ਜਿਹੜਾ ਉਸ ਸ਼ਹਿਰ ਦਾ ਵਾਸੀ ਹੋ ਜਾਵੇ, ਜੋ ਉਸ ਅਨੁਪਮ ਸ਼ਹਿਰ ਦਾ ਵਾਸੀ ਹੋਵੇ। ਗੱਲ ਹੋਣ ਦੀ, ਹੋ ਜਾਣ ਦੀ ਹੈ। ਕਿੰਨੇ ਭਾਗਾਂ ਵਾਲੇ ਹੋਣਗੇ ਉਹ ਜਿਹੜੇ ਉਸ ਸ਼ਹਿਰ ਦੇ ਵਾਸੀ ਹੋ ਜਾਣਗੇ, ਜਿੱਥੇ ਸਦਾ ਸ੍ਰੀ ਗੁਰਦੇਵ ਜੀ ਦੇ ਦਰਸ਼ਨ ਹੋਣਗੇ, ਤਿਨਾਂ ਦੀ ਸੰਗਤ ਮਿਲੇਗੀ, ਤਿਨਾਂ ਨਾਲ ਮਿੱਠੀ ਨਿੱਘੀ ਗੱਲਬਾਤ ਹੋਵੇਗੀ, ਆਪ ਜੀ ਦੇ ਨਜ਼ਦੀਕ ਬੈਠ ਸਕਾਂਗੇ। ਗੱਲ ਜੋ ਹਮ ਸਹਿਰੀ ਸੋ ਮੀਤ ਹਮਾਰਾ ਤੇ ਖੜ੍ਹੀ ਹੈ, ਜੋ ਸੋ ਤੇ ਖੜ੍ਹੀ ਹੈ। ਜੋ ਉਸ ਸ਼ਹਿਰ ਦਾ ਵਾਸੀ ਹੋਏਗਾ, ਸੋਈ ਇਹ ਸਭ ਪਦਾਰਥ ਪਾਵੇਗਾ। ਉਹ ਮੀਤ, ਉਹ ਗੁਰਮੁਖ ਹੋਵੇਗਾ, ਉਹ ਉੱਤਮ ਪੁਰਖ ਹੋਵੇਗਾ। ਸਤਿਗੁਰਾਂ ਦੇ ਮੀਤ ਹੋਣ ਲਈ ਉਸ ਸ਼ਹਿਰ ਦੇ ਵਾਸੀ ਹੋਣਾ ਲਾਜ਼ਮੀ ਹੈ, ਗੁਰਮੁਖ ਹੋਣਾ ਲਾਜ਼ਮੀ ਹੈ। ਪ੍ਰਭੂ ਭਗਤੀ, ਪ੍ਰਭੂ ਪ੍ਰਤੀ ਸਮਰਪਣ ਹੀ ਉਹ ਪਰਮ ਜੁਗਤ ਹੈ ਜਿਸ ਦੇ ਸਦਕਾ ਮੱਤ ਸ਼ੁੱਧ ਹੁੰਦੀ ਹੈ ਅਤੇ ਬੰਧਨਾਂ ਤੋਂ ਛੁਟਕਾਰਾ ਹੁੰਦਾ ਹੈ, ਬੰਧਨਾਂ ਤੋਂ ਮੁਕਤੀ ਹੁੰਦੀ ਹੈ। ਭਰਮਾਂ ਦੇ ਜੰਦਰੇ ਸਭ ਟੁੱਟ ਜਾਂਦੇ ਹਨ ਤੇ ਮਨੁੱਖ ਬੇਗਮਪੁਰੇ ਦਾ ਵਾਸੀ ਹੋ ਜਾਣ ਦੇ ਯੋਗ ਹੋ ਜਾਂਦਾ ਹੈ। ਭਗਤ ਜੁਗਤ ਮਤ ਸਤ ਕਰੀ, ਭ੍ਰਮ ਬੰਧਨ ਕਾਟ ਵਿਕਾਰ। ਅਤੇ ਇਹ ਵਿਵਸਥਾ, ਇਹ ਅਵਸਥਾ ਜਿਉਂਦੇ ਜੀ ਹਾਸਲ ਹੋ ਜਾਂਦੀ ਹੈ। ਜੀਵਤ ਮੁਕਤ ਸਦਾ ਨਿਰਬਾਨ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਜੋ ਹਮ ਸਹਿਰੀ ਸੋ ਮੀਤ ਹਮਾਰਾ। ਸਤਨਾਮ, ਸਤਨਾਮ, ਸਤਨਾਮ। ਜੈ ਗੁਰਦੇਵ, ਧੰਨ ਗੁਰਦੇਵ।